ਹਾਂਜੀ ਬਾਈ ਜੀ, ਰੌਣਕ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਪਿਉਰੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਆ ਗਈ ਵੀਰੇ ਗਿੱਦੜਬਾਹਾ। ਅੰਕਲ ਜੱਗਾ ਜੀ ਦੇ ਘਰੋਂ ਵੀਡੀਓ ਬਣਾ ਰਹੇ ਆ। ਘਰ ਦੀ ਪਾਲੀ ਹੋਈ ਦੋਸਤੋ ਤੀਜਾ ਸੂਆ ਸੂਈ ਸਵਾਈ ਝੋਟੀ ਸੇਲ ਕਰਨੀ ਆ। nili ravi ਦੀ ਝੋਟੀ ਆ ਦੋਸਤੋ, ਬਹੁਤ ਸੋਹਣੇ ਦੁੱਧ ਰਿਕਾਰਡ ਦੀ ਤੇ ਚੰਗੇ ਸਰੀਰਕ ਢਾਂਚੇ ਦੀ ਵੀਰੇ। ਸਾਰੀ ਗੱਲਬਾਤ ਸਾਰੀ ਆਪਾਂ ਇਨਫੋਰਮੇਸ਼ਨ ਮਾਲਕਾਂ ਤੋਂ ਲਵਾਂਗੇ, ਕੀ ਇਹਦਾ ਮੁੱਲ ਕਰਦੇ ਆ ਤੇ ਕਿੰਨਾ ਕੁ ਇਹਨੇ ਪਿਛਲੇ ਸੂਇਆਂ 'ਚ ਦੁੱਧ ਦਿੱਤਾ। ਰਾਤ ਹੀ ਦੋਸਤੋ ਝੋਟੀ ਸੂਈ ਆ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਗਿਆਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਆਜੋ ਆਪਾਂ ਅੰਕਲ ਜੀ ਤੋਂ ਸਾਰੀ ਇਨਫੋਰਮੇਸ਼ਨ ਲਵਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਆਪਣਾ ਪਿਉਰੀ ਆ ਗਿਆ ਜੀ, ਆਸੇ-ਪਾਸੇ ਕਿਹੜੇ ਪਿੰਡ ਆਪਣੇ?
ਹਾਂਜੀ, ਪਿੰਡ ਪਿਉਰੀ ਹੈਗਾ ਜੀ, ਇੱਥੋਂ ਛੇ ਕਿਲੋਮੀਟਰ ਗਿੱਦੜਬਾਹਾ ਹੈਗਾ ਜੀ, ਇਹ ਪਟਿਆਲੇ ਪਾਸੇ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਇਧਰ ਨਾਲ ਆਪਣੇ ਜੰਗੀ ਨਾਲ ਆ ਗਏ ਬਠਿੰਡੇ ਜ਼ਿਲ੍ਹੇ 'ਚ। ਇਹ ਮਤਲਬ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਲਾਸਟ ਪਿੰਡ ਆ ਇੱਧਰੋਂ। ਇੱਧਰ ਹੀ ਝੁੰਬਾ ਆ ਗਿਆ ਭਾਈ ਕਾ, ਇੱਧਰੋਂ ਦੌਲਾ ਆ ਗਿਆ ਵੱਡੀ ਸੜਕ ਤੋਂ, ਇਹ ਵਿਚਾਲੇ ਆ ਜੀ ਪਿੰਡ ਆਪਣਾ।
ਠੀਕ ਹੈ ਜੀ, ਠੀਕ ਠੀਕ ਆ, ਠੀਕ ਆ। ਅੰਕਲ ਜੀ, ਕਿੰਨਵਾਂ ਸੂਆ ਝੋਟੀ ਆ ਇਹ?
ਇਹ ਤੀਜਾ ਸੂਆ ਵੀਰੇ।
ਤੀਜਾ ਸੂਆ, ਘਰ ਦੀ ਆਪਣੀ ਝੋਟੀ ਆ ਨਾ ਇਹ?
ਹਾਂਜੀ, ਘਰ ਦੀ ਝੋਟੀ ਹੈ ਜੀ।
ਹਾਂ, ਪਹਿਲੇ ਦੋ ਸੂਏ ਤੁਸੀਂ ਚੋਈ ਆ, ਪਿਛਲੇ ਸੂਏ ਸਹੀ ਜਿਹੜਾ ਦੁੱਧ ਸੀ ਉਹ ਕਿੰਨਾ ਚੋਂਦੇ ਰਹੇ ਹੋ?
ਹਾਂਜੀ ਹਾਂਜੀ। ਪਿਛਲੇ ਸੂਏ ਬਾਈ ਜੀ ਇਹਦਾ ਸਹੀ ਸੋਲਾਂ ਕਿਲੋ ਦੁੱਧ ਚੋਇਆ ਜੀ।
ਸੋਲਾਂ ਕਿਲੋ ਜਮਾ।
ਹਾਂਜੀ ਬਿਲਕੁਲ।
ਠੀਕ ਆ। ਅੱਜ ਇਹ ਰਾਤ ਹੀ ਸੂਈ ਆ, ਦਸ ਤਰੀਕ ਬਾਰ੍ਹਵਾਂ ਮਹੀਨਾ ਰਾਤ ਸੂਈ ਆ।
ਹਾਂ, ਰਾਤ ਸੂਈ ਆ ਬਾਈ ਜੀ। ਹਾਂਜੀ ਹਾਂ, ਜੇ ਰੁਪਈਏ ਜਿਹੜਾ ਬੱਚਾ ਜੀ ਪਈ ਆ ਕੋਲ।
ਜੇਰ ਪੈ ਕੇ ਵਧੀਆ ਸਾਫ਼ ਆ ਜੀ? ਠੀਕ ਆ। ਬੱਠਲ 'ਚ ਦੋਸਤੋ ਜੇਰ ਪਈ ਆ, ਬਿਲਕੁਲ ਸਾਫ਼ ਆ ਝੋਟੀ ਜੇਰ ਤੋਂ। ਬੱਚਾ ਇਹਨੇ ਕੱਟੀ ਨੂੰ ਜਨਮ ਦਿੱਤਾ। ਬੱਚੇ ਕਿਹੜੇ ਬੁੱਲ ਦੀ ਸੀ ਕੱਟੀ?
ਇਹ ਅਲਬਕਸ ਦੀ ਸੀ ਜੀ।
ਅਲਬਾਕਸ, ਅਲਬਾਕਸ ਦੇ ਸੀਮਨ ਦੀ ਦੋਸਤੋ ਕੱਟੀ ਆ। ਤੇ nili ravi ਦੀ ਤੁਸੀਂ ਝੋਟੀ ਚੈੱਕ ਕਰੋ ਜਿਹੜੀ ਮੌਕੇ ਤੇ ਹਾਜ਼ਰ ਆ। ਖੋਲ ਕੇ ਤੁਹਾਨੂੰ ਤੋੜ ਕੇ ਵੀ ਦਿਖਾਊਂ। ਨੰਬਰ ਅੰਕਲ ਜੀ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਮੁੱਲ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਇੱਕ ਵਾਰੀ ਇਹਨੂੰ ਖੋਲ ਲਓ ਜੀ, ਤੋੜ ਕੇ ਦਿਖਾ ਦਈਏ ਆਪਾਂ। ਬਾਕੀ ਆਹ ਦੇਖੋ ਦੋਸਤੋ, ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਕਰਮ ਵਾਲੀ ਨੂੰ ਜਿਹੜਾ ਲੇਵਾ ਲੱਗਿਆ ਬਹੁਤ ਸੋਹਣਾ, ਜ਼ਬਰਦਸਤ, ਸੋਹਣੇ ਚਵਾਈ ਵਾਲੇ ਥਣ ਆ ਵੀਰੇ। ਤੇ ਧਾਰ ਧੂਰ ਦੀ ਵਧੀਆ ਪੋਲੀ ਆ ਜੀ ਜਮਾ,
ਆਧਾਰ ਦੀ ਬਹੁਤ ਪੋਲੀ ਆ ਬਾਈ ਜੀ।
ਚਵਾਈ ਨੂੰ ਬੰਦਾ ਬੁੜੀ ਜਿਵੇਂ ਮਰਜ਼ੀ ਕੋਈ।
ਹਾਂ, ਬੰਦਾ ਬੁੜੀ ਮਰਜ਼ੀ, ਫੈਟ ਨੂੰ ਬਹੁਤ ਚੰਗੀ ਹੈ ਬਾਈ ਜੀ, ਫੈਟ ਬਹੁਤ ਆਉਂਦੀ ਆ।
ਅੱਛਾ, ਹੂੰ, ਫੈਟ ਬਹੁਤ ਆਉਂਦੀ ਅੰਕਲ ਵਰਗੇ ਕਹਿੰਦੇ। ਸੋਲਾਂ ਕਿਲੋ ਦੁੱਧ ਚੋਇਆ ਤੁਸੀਂ ਹਨਾ ਦੂਜੇ ਸੂਏ ਦਾ?
ਹਾਂਜੀ, ਸੋਲਾਂ ਕਿਲੋ ਦੁੱਧ ਚੋਇਆ ਬਾਈ ਦੂਜੇ ਦੂਜੇ ਸੂਏ ਦਾ ਜੀ।
ਹਾਂ, ਤੀਜਾ ਸੂਆ ਹੁਣ ਸੂਈ ਆ ਦੋਸਤੋ।
ਅੱਜ
ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਨੰਬਰ ਹੇਠਾਂ ਚੱਲੀ ਜਾਂਦਾ, ਕੋਲੇ ਆਇਓ, ਤਸੱਲੀ ਜਿਵੇਂ ਮਰਜ਼ੀ ਚਾਰੇ ਪੱਖਾਂ ਤੋਂ ਕਰਕੇ। ਇੱਕ ਗੇੜਾ ਵੀਰ ਹੋਰ ਦਵਾ ਲਾ ਇਹਨੂੰ। ਆਹ ਲੈ ਕਰ ਲਓ ਵੀਰੇ ਚੈੱਕ। ਜਿਹੜਾ ਮੇਨ ਲੇਵਾ ਵੀਰੇ ਉਹ ਦੇਖੋ, ਬਹੁਤ ਸੋਹਣੇ ਚਾਰੇ ਥਣ, ਬਹੁਤ ਗੈਪ ਤੇ ਸਪੇਸ ਤੇ ਐਂ ਮੁੱਠੀ ਵਾਲੇ ਥਣ ਆ ਵੀਰੇ, ਜਮਾ ਚਵਾਈ ਵਾਲੇ ਜਿਹੜੇ ਆਪਾਂ ਕਹਿ ਦਈਏ ਬੈਸਟ ਥਣ ਮੰਨੇ ਗਏ ਜਿਹੜੇ ਪਸ਼ੂਆਂ ਦੇ ਆਹ ਹੁੰਦੇ ਆ ਉਹ ਵੀਰੇ। ਚਵਾਈ ਨੂੰ ਨਾ ਕਦੇ ਇਹ ਥਣਾਂ ਨੂੰ ਮਸਟੈਟਸ ਆਵੇ ਤੇ ਲੇਵਾ ਕਰਮ ਵਾਲੀ ਨੂੰ ਬਹੁਤ ਜ਼ਿਆਦਾ ਸੋਹਣਾ ਸੁਨੱਖਾ ਲੱਗਿਆ। ਇੱਕ ਤਾਂ ਹੁੰਦੀ ਆ ਪਸ਼ੂ ਦੀ ਬਿਨਾਂ ਗੱਲ ਤੋਂ ਤਾਰੀਫ ਕਰਨੀ, ਇੱਕ ਪਸ਼ੂ ਹੁੰਦਾ ਸੋਹਣਾ ਸੁਨੱਖਾ ਚੰਗਾ ਪਸ਼ੂ, ਉਹ ਤਾਰੀਫ ਵੀਰੇ ਆਪੇ ਕਰਵਾ ਲੈਂਦਾ। ਆਹ ਲੈ, ਕੋਈ ਤਥਾ ਨਹੀਂ ਝੋਟੀ 'ਚ ਬਈ, ਜਮਾ ਘਰੇਲੂ ਘਰ 'ਚ ਆ। ਸੌ ਘਰ ਦਾ ਹੁੰਦਾ ਹਨਾ ਬਈ ਸੈਟਅਪ, ਉਹਦੇ ਹਿਸਾਬ ਨਾਲ ਬਾਈ ਵਰਗੇ ਕਹਿੰਦੇ ਆਪਾਂ ਵੇਚਣੀ ਆ, ਝੋਟੀ ਰੱਖਣ ਵਾਲੀ ਆ ਵੀਰੇ, ਕੋਈ ਮਰਜ਼ੀ ਲੈ ਜਿਓ। ਨੰਬਰ ਹੇਠਾਂ ਚੱਲੀ ਜਾਂਦਾ।
ਲੰਬਾ ਨਹੀਂ ਆਉਂਦਾ ਬਾਈ, ਬੋਣੀ ਜਿਹੜਾ ਲੈ ਗਿਆ
ਹੂੰ, ਠੀਕ ਆ, ਠੀਕ ਆ। ਤੇ ਬਾਕੀ ਇੱਕ ਬੇਬੇ ਨੇ ਗੱਲ ਕਹੀ ਸੀ, ਇੱਧਰ ਬੇਬੇ ਪਈ ਆ, ਬੇਬੇ ਕਹਿੰਦੀ ਮੈਂ ਵੀਡੀਓ ਬਣਾਉਣ ਆਇਆ ਸੀ, ਕਹਿੰਦੀ ਧਾਰ ਧੂਰ ਨਾ ਕਿਸੇ ਨੂੰ ਦੇ ਦਿਓ। ਬੇਬੇ ਨੂੰ ਲੱਗਿਆ ਕਿਤੇ ਵੀ ਕੋਈ ਬੰਦਾ ਖਰੀਦਣ ਵਾਲਾ ਆਇਆ। ਬਾਕੀ ਬਈ ਇਹ ਚੀਜ਼ਾਂ ਧਾਰ ਵਾਲੀਆਂ ਨਹੀਂ ਹੁੰਦੀਆਂ। ਕੀ ਭਾਅ ਕਰਦੇ ਆ ਜੀ ਆਪਾਂ ਇਹਦਾ?
ਭਾਅ ਬਾਈ ਜੀ ਦੇਣ ਲੈਣ ਵਾਲੇ ਕਰਦੇ ਆਪਾਂ।
ਹਾਂ,
ਢਾਈ ਲੱਖ ਰੁਪਈਆ ਕਰਦੇ ਜੀ।
ਠੀਕ ਹੈ ਜੀ, ਠੀਕ ਆ। ਬਿਲਕੁਲ ਵੀਰੇ, ਚੀਜ਼ ਦੇ ਹਿਸਾਬ ਨਾਲ ਹੀ ਮੁੱਲ ਮੰਗਿਆ ਜਾਂਦਾ ਵੀਰੇ। ਚੰਗੀ ਸੋਹਣੀ ਚੀਜ਼ ਆ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਇਹੋ ਜਿਹੀਆਂ ਚੀਜ਼ਾਂ ਟਾਵੇਂ ਘਰਾਂ 'ਚ ਪੈਦਾ ਹੁੰਦਾ।
ਕੱਦ ਬਹੁਤ ਆ ਬਾਈ, ਕੱਦ ਵੀ ਮੇਰੇ ਮੋਢੇ ਤਾਂ ਹੀ ਆਉਂਦੀ ਹੈ।
ਹਾਂ, ਕੱਦ ਦੀ ਬਾਕੀ ਜੀ ਆ ਥੱਲੋਂ ਵੀ ਦਿਖਦੀ ਆ।
ਹਾਂ,
ਢਾਈ ਲੱਖ ਰੁਪਈਆ ਮਾਲਕਾਂ ਨੇ ਡਿਮਾਂਡ ਰੱਖੀ ਆ। ਨੰਬਰ ਹੇਠਾਂ ਚੱਲੀ ਜਾਂਦਾ, ਜਿਹੜੇ ਵੀ ਭਰਾ ਨੂੰ ਪਸੰਦ ਆਉਂਦੀ ਆ ਕੋਲੇ ਆ ਜੇ, ਉਹ ਚਵਾਈ ਕਰਕੇ ਪਾਸ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਪਿੰਡ ਪਿਉਰੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਗਿੱਦੜਬਾਹਾ ਤਹਿਸੀਲ ਵੀਰੇ। ਨੰਬਰ ਹੇਠਾਂ ਚੱਲੀ ਜਾਂਦਾ।
ਮੇਨ ਅੱਡੇ ਦੇ ਘਰ ਹੈ।
ਠੀਕ ਹੈ ਜੀ, ਠੀਕ ਆ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।